ਪਿਆਰੇ ਬੱਚਿਓ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਪਾਠ ਤਿੰਨ ਲੱਕ ਟੁਣੂ ਟੁਣੂ। ਜਮਾਤ ਤੀਜੀ ਦਾ ਇਹ ਪਾਠ ਹੈ ਤੇ ਕਿਤਾਬ ਹੈਗੀ ਹੈ ਮੇਰੇ ਕੋਲੇ ਸੂਨ ਰਿਸ਼ਮਾ। ਠੀਕ ਹੈ, ਅੱਜ ਇਸ ਪਾਠ ਦੀ ਆਪਾਂ ਸ਼ਾਰਟ ਦੇ ਵਿੱਚ ਜਿਹੜੀ ਹੈ ਵਿਆਖਿਆ ਕਰਾਂਗੇ। ਪਹਿਲਾਂ ਤਾਂ ਇਸ ਪਾਠ ਦਾ ਨਾਮ ਦੇਖੋ, ਲੱਕ ਟੁਣੂ ਟੁਣੂ, ਹਨਾ। ਲੱਕ ਟੁਣੂ ਟੁਣੂ ਦਾ ਕੀ ਮਤਲਬ ਹੈ? ਲੱਕ ਟੁਣੂ ਟੁਣੂ ਸ਼ਬਦ ਨਾ ਇੱਕ ਮਿਊਜ਼ੀਕਲ ਵਰਡ ਹੈ, ਮਤਲਬ ਜ਼ਿਆਦਾਤਰ ਸੰਗੀਤ ਦੇ ਵਿੱਚ ਇਹ ਸ਼ਬਦ ਆਪਾਂ ਸੁਣਦੇ ਹਾਂ। ਉਹ ਇਸ ਤਰ੍ਹਾਂ ਇਸ ਇਹ ਸ਼ਬਦ ਜਿਹੜਾ ਹੈਗਾ, ਇਹ ਸ਼ਬਦ ਸੁਣਦੇ ਹੀ ਨਾ ਬੱਚਿਆਂ ਦੇ ਵਿੱਚ ਇੰਟਰਸਟ ਪੈਦਾ ਹੁੰਦਾ, ਦਿਲਚਸਪੀ ਪੈਦਾ ਹੁੰਦੀ ਹੈ ਪਾਠ ਨੂੰ ਪੜ੍ਹਨ ਦੀ, ਕਿਉਂਕਿ ਇਹਦਾ ਨਾਂ ਹੀ ਬੜਾ ਵਧੀਆ, ਲੱਕ ਟੁਣੂ ਟੁਣੂ। ਠੀਕ ਹੈ, ਤੇ ਬੱਚੇ ਇੰਜੋਏ ਕਰਕੇ ਪੜ੍ਹਦੇ ਆ, ਇਸ ਕਰਕੇ ਇਹਦਾ ਨਾਮ ਦੇਖੋ ਰੱਖਿਆ ਲੱਕ ਟੁਣੂ ਟੁਣੂ। ਕਹਿੰਦੇ ਦੇਖੋ ਇਸ ਪਾਠ ਦੇ ਵਿੱਚ ਕੀ ਕਿਹਾ ਗਿਆ, ਕਹਿੰਦੇ ਇੱਕ ਚਿੜੀ ਸੀਗੀ, ਇੱਕ ਚਿੜੀ ਸੀ ਤੇ ਉਹ ਟਾਹਲੀ ਉੱਤੇ ਆਲਣਾ ਬਣਾ ਕੇ ਰਹਿੰਦੀ ਸੀ। ਟਾਹਲੀ ਮਤਲਬ ਇੱਕ ਦਰਖਤ ਹੁੰਦੇ ਆ ਦੇਖੋ ਤਰ੍ਹਾਂ ਤਰ੍ਹਾਂ ਦੇ, ਨਿੰਮ ਦਾ ਦਰਖਤ ਹਨਾ, ਬੋਹੜ ਦਾ ਦਰਖਤ, ਪਿੱਪਲ ਦਾ ਦਰਖਤ, ਕਿੱਕਰ ਦਾ ਦਰਖਤ, ਉਸੇ ਤਰ੍ਹਾਂ ਹੀ ਟਾਹਲੀ ਦਾ ਰੁੱਖ ਸੀਗਾ, ਟਾਹਲੀ ਦਾ ਦਰਖਤ ਸੀਗਾ ਤੇ ਉਹਦੇ ਉੱਤੇ ਉਹਨੇ ਆਲਣਾ ਬਣਾ ਕੇ ਉਹ ਰਹਿ ਰਹੀ ਸੀ। ਆਲਣਾ ਮਤਲਬ ਪੰਛੀਆਂ ਦਾ ਘਰ ਹਨਾ। ਕਹਿੰਦੇ ਉਸ ਆਲਣੇ ਦੇ ਵਿੱਚ ਚਿੜੀ ਦੇ ਨਿੱਕੇ ਨਿੱਕੇ ਬੋਟ ਸੀ, ਛੋਟੇ ਛੋਟੇ ਬੋਟ, ਬੋਟ ਮਤਲਬ ਚਿੜੀ ਦੇ ਬੱਚੇ। ਤਾਂ ਬੋਟ ਜਿਹੜੇ ਹੈਗੇ ਨਾ ਇੰਨੇ ਜ਼ਿਆਦਾ ਨਿੱਕੇ ਸੀਗੇ ਕਿ ਉਹਨਾਂ ਨੂੰ ਉੱਡਣਾ ਨਹੀਂ ਸੀ ਆਉਂਦਾ ਹਜੇ। ਤਾਂ ਜਿਹੜੀ ਚਿੜੀ ਹੈ ਉਹ ਕੀ ਕਰਦੀ, ਰੋਜ਼ ਚੋਗਾ ਚੁਗ ਕੇ ਲਿਆਉਂਦੀ। ਚੋਗਾ ਚੁਗਣ ਦਾ ਮਤਲਬ ਹੁੰਦਾ ਜਿਹੜਾ ਭੋਜਨ ਚੁਗ ਕੇ ਲਿਆਉਣਾ। ਚਿੜੀ ਰੋਜ਼ ਜਿਹੜਾ ਜਿਵੇਂ ਥੱਲੇ ਡਿੱਗਦਾ ਕੋਈ ਜਾਂ ਖੇਤ ਦੇ ਵਿੱਚ ਕੋਈ ਥੱਲੇ ਡਿੱਗੇ ਹੁੰਦੇ ਦਾਣੇ ਵਗੈਰਾ ਹਨਾ, ਤਾਂ ਉਹਨਾਂ ਨੂੰ ਚੁਗ ਕੇ ਲਿਆਉਂਦੀ, ਤਾਂ ਆ ਕੇ ਫਿਰ ਆਪਣੇ ਜਿਹੜੇ ਬੋਟ ਸੀਗੇ, ਆਪਦੇ ਜਿਹੜੇ ਬੱਚੇ ਸੀਗੇ, ਉਹਨਾਂ ਨੂੰ ਬੜੇ ਪਿਆਰ ਦੇ ਨਾਲ ਖਵਾਉਂਦੀ। ਦੇਖੋ ਜਿਵੇਂ ਤੁਹਾਡੇ ਮੰਮੀ ਪਾਪਾ ਹਨਾ, ਜਦੋਂ ਤੁਸੀਂ ਛੋਟੇ ਹੁੰਦੇ ਹੋ ਤਾਂ ਤੁਹਾਡੀ ਬੜੀ ਦੇਖ ਰੇਖ ਕਰਦੇ ਆ ਹਨਾ, ਉਸੇ ਤਰ੍ਹਾਂ ਹੀ ਜਿਹੜੇ ਪੰਛੀ ਆ ਜਾਂ ਜਾਨਵਰ ਆ, ਉਹ ਵੀ ਜਦੋਂ ਉਹਨਾਂ ਦੇ ਬੱਚੇ ਛੋਟੇ ਹੁੰਦੇ ਆ ਨਾ, ਤਾਂ ਉਹਨਾਂ ਦੀ ਬੜੀ ਬੜੀ ਮਤਲਬ ਦੇਖਭਾਲ ਕਰਦੇ ਆ, ਉਹਨਾਂ ਨੂੰ ਧਿਆਨ ਦੇ ਨਾਲ ਰੱਖਦੇ ਆ। ਠੀਕ ਹੈ, ਕਹਿੰਦੇ ਇੱਕ ਦਿਨ ਕੀ ਹੋਇਆ ਕਿ ਜਿਹੜੀ ਚਿੜੀ ਸੀ ਨਾ, ਉਹ ਦਾਣੇ ਚੁਗਣ ਦੇ ਲਈ ਦੂਰ ਖੇਤ ਵਿੱਚ ਚਲੀ ਗਈ। ਤਾਂ ਉੱਥੇ ਬਾਜਰੇ ਦੇ ਚਿੱਟੇ ਚਿੱਟੇ ਸਿੱਟੇ ਲੱਗੇ ਹੋਏ ਸੀ। ਬਾਜਰਾ ਮਤਲਬ ਦੇਖੋ ਫਸਲ ਦੀ ਕਿਸਮ ਹੈ, ਜਿਵੇਂ ਕਣਕ ਦੀ ਫਸਲ, ਬਾਜਰੇ ਦੀ ਫਸਲ, ਮੱਕੀ ਦੀ ਫਸਲ, ਝੋਨੇ ਦੀ ਫਸਲ, ਝੋਨਾ ਮਤਲਬ ਚੌਲਾਂ ਦੀ ਫਸਲ, ਠੀਕ ਹੈ, ਉਸੇ ਤਰ੍ਹਾਂ ਬਾਜਰੇ ਦੀ ਫਸਲ। ਸੋ ਚਿੜੀ ਜਦੋਂ ਦੂਰ ਨਿਕਲ ਗਈ ਤਾਂ ਉਹਨੇ ਦੂਰ ਕਿਤੇ ਬਾਜਰੇ ਦੇ ਸਿੱਟੇ ਦੇਖੇ ਲੱਗੇ ਹੋਏ। ਸਿੱਟੇ ਮਤਲਬ ਦਾਣਿਆਂ ਦਾ ਸਮੂਹ। ਜਿਵੇਂ ਕਣਕ ਦੀ ਜਿਹੜੀ ਬੱਲੀ ਹੁੰਦੀ ਹੈ ਨਾ, ਕਣਕ ਦੀ ਜਿਹੜੀ ਬੱਲੀ ਹੁੰਦੀ ਹੈ ਤਾਂ ਉਹ ਕਿਸ ਤਰ੍ਹਾਂ ਹੁੰਦੀ ਹੈ, ਜਿਵੇਂ ਕਣਕ ਦੇ ਹੁਣ ਇਸ ਤਰ੍ਹਾਂ ਪੌਦੇ ਹੁੰਦੇ ਆ ਹਨਾ, ਉਹਦੇ ਤੇ ਬੱਲੀਆਂ ਲੱਗੀਆਂ ਹੁੰਦੀਆਂ, ਐਵੇਂ ਬੱਲੀ ਲੱਗ ਕੇ ਫਿਰ ਛੋਟੇ ਛੋਟੇ ਐਵੇਂ ਨਾ ਵਿੱਚ ਦਾਣੇ ਲੱਗੇ ਹੁੰਦੇ ਆ।
ਤਾਂ ਇਹ ਦਾਣਿਆਂ ਦਾ ਸਮੂਹ ਹੋ ਗਿਆ, ਠੀਕ ਹੈ। ਤਾਂ ਇਸ ਤਰ੍ਹਾਂ ਮਤਲਬ ਸਿੱਟੇ ਦੇਖੇ ਉਹਨੇ ਬਾਜਰੇ ਦੇ ਸਿੱਟੇ, ਮਤਲਬ ਦਾਣਿਆਂ ਦਾ ਸਮੂਹ ਲੱਗੇ ਹੋਏ ਦੇਖੇ, ਤਾਂ ਉਹ ਜਿਹੜੇ ਮੋਤੀਆਂ ਵਰਗੇ ਜਿਹੜੇ ਦਾਣੇ ਸੀਗੇ ਨਾ, ਮਤਲਬ ਉਹਨੂੰ ਜਦੋਂ ਦੂਰੋਂ ਨਜ਼ਰ ਆਏ ਵੀ ਇੰਨੇ ਵਧੀਆ ਜਿਹੜੇ ਹੈਗੇ ਆ ਦਾਣੇ ਆ, ਬਾਜਰੇ ਦੇ ਸਿੱਟੇ ਲੱਗੇ ਹੋਏ ਆ, ਬੜੇ ਉਹਨੂੰ ਮੋਤੀਆਂ ਵਰਗੇ ਲੱਗੇ, ਤਾਂ ਉਹਨੇ ਸੋਚਿਆ ਕਿ ਮੈਂ ਅੱਜ ਆਪਣੇ ਬੋਟਾਂ ਲਈ ਨਾ, ਆਪਣੇ ਬੱਚਿਆਂ ਲਈ ਬਾਜਰੇ ਦੇ ਦਾਣੇ ਲੈ ਕੇ ਜਾਵਾਂਗੀ। ਤਾਂ ਉਹ ਦਾਣੇ ਚੁਗਣ ਦੇ ਲਈ ਖੇਤ ਵਿੱਚ ਚਲੀ ਗਈ। ਹੁਣ ਚਿੜੀ ਵਿਚਾਰੀ ਨੂੰ ਕੀ ਪਤਾ ਸੀ, ਹਨਾ? ਚਿੜੀ ਨੂੰ ਨਹੀਂ ਸੀ ਪਤਾ ਕਿ ਖੇਤ ਦੇ ਵਿੱਚ ਜਾਲ ਲੱਗਾ ਹੋਇਆ, ਤਾਂ ਇਸ ਕਰਕੇ ਉਹ ਜਾਲ ਦੇ ਵਿੱਚ ਫਸ ਗਈ। ਤਾਂ ਥੋੜੀ ਦੇਰ ਵਿੱਚ ਕਿਸਾਨ ਉੱਥੇ ਆ ਗਿਆ। ਤਾਂ ਚਿੜੀ ਨੂੰ ਜਾਲ ਵਿੱਚ ਫਸਿਆ ਵੇਖ ਕੇ ਉਹ ਕਹਿਣ ਕੀ ਲੱਗਿਆ? ਕਹਿੰਦਾ, ਹੂੰ, ਤੂੰ ਮੇਰਾ ਖੇਤ ਉਜਾੜਦੀ ਸੀ, ਚੱਲ ਹੁਣ ਮੈਂ ਤੈਨੂੰ ਪਿੰਜਰੇ ਵਿੱਚ ਕੈਦ ਕਰਕੇ ਰੱਖੂੰ। ਕਿਸਾਨ ਨੂੰ ਕੀ ਲੱਗਿਆ ਕਿ ਚਿੜੀ ਆ ਜਿਹੜੀ ਉਹ ਮੇਰਾ ਖੇਤ ਉਜਾੜਦੀ ਹੈ, ਮੇਰੀ ਫਸਲ ਖਰਾਬ ਕਰਦੀ ਹੈ, ਇਸ ਕਰਕੇ ਮੈਂ ਇਹਨੂੰ ਪਿੰਜਰੇ 'ਚ ਬੰਦ ਕਰ ਲਾਂ, ਮਤਲਬ ਇਹਨੂੰ ਪਿੰਜਰੇ 'ਚ ਹੀ ਕੈਦ ਰੱਖਾਂ, ਠੀਕ ਹੈ। ਤਾਂ ਅੱਗੇ ਕੀ ਹੁੰਦਾ ਹੈ? ਕਹਿੰਦੇ ਇਹ ਸੁਣ ਕੇ ਚਿੜੀ ਨੇ ਤਰਲਾ ਕੀਤਾ। ਤਰਲਾ ਮਤਲਬ ਮਿੰਨਤਾਂ ਕਰਨੀਆਂ, ਜਿਵੇਂ ਆਪਾਂ ਕਿਸੇ ਨੂੰ ਕੰਮ ਕਰਨ ਦੇ ਲਈ ਮਿੰਨਤਾਂ, ਕਿਰਪਾ ਕਰਕੇ ਐ ਨਾ ਕਰੋ, ਐ ਪਲੀਜ਼ ਕਿਰਪਾ ਕਰਕੇ ਆਹ ਕੰਮ ਕਰ ਲਓ, ਕਰ ਦਿਓ ਜਾਂ ਦੇ ਦਿਓ ਮੈਨੂੰ, ਹਨਾ? ਮਤਲਬ ਤਰਲੇ ਕਰਨੇ, ਮਿੰਨਤਾਂ ਕਰਨੀਆਂ। ਤਾਂ ਉਹਨੇ ਕਿਸਾਨ ਦਾ ਬਹੁਤ ਤਰਲਾ ਕੀਤਾ। ਕੀ ਕਹਿ ਕੇ? ਕਿ ਟਾਹਲੀ ਮੇਰੇ ਬਚੜੇ ਲੱਕ ਟੁਣੂ ਟੁਣੂ, ਮੀਂਹ ਆਇਆ ਭਿੱਜ ਜਾਣਗੇ ਲੱਕ ਟੁਣੂ ਟੁਣੂ, ਹਵਾ ਵਗੀ ਉੱਡ ਜਾਣਗੇ ਲੱਕ ਟੁਣੂ ਟੁਣੂ। ਮਤਲਬ ਇਸ ਅੰਦਾਜ਼ ਦੇ ਵਿੱਚ ਚਿੜੀ ਨੇ ਕਿਸਾਨ ਦਾ ਤਰਲਾ ਕੀਤਾ, ਕਿਉਂਕਿ ਉਹਦੇ ਬਚੜੇ ਉਹਦੇ ਬੱਚੇ ਜਿਹੜੇ ਟਾਹਲੀ ਤੇ ਰਹਿੰਦੇ ਸੀ, ਔਰ ਉਹ ਕਹਿੰਦੀ ਵੀ ਮੇਰੇ ਬੱਚੇ ਟਾਹਲੀ ਤੇ ਰਹਿੰਦੇ ਆ, ਜੇ ਮੀਂਹ ਆ ਗਿਆ ਤਾਂ ਉਹ ਭਿੱਜ ਜਾਣਗੇ, ਤੇ ਜੇ ਹਵਾ ਆਈ ਤੇਜ਼, ਹਨੇਰੀ ਆ ਗਈ ਜਾਂ ਹਵਾ ਆ ਗਈ ਤੇਜ਼, ਤਾਂ ਉੱਡ ਜਾਣਗੇ ਵਿਚਾਰੇ ਉਹ, ਠੀਕ ਹੈ। ਪਰ ਕਿਸਾਨ ਨੇ ਉਹਦੀ ਇੱਕ ਨਾ ਸੁਣੀ। ਤਾਂ ਉਸਨੇ ਆ ਕੇ ਆਪਣੇ ਕਾਮੇ ਨੂੰ ਹੁਕਮ ਦਿੱਤਾ। ਕਾਮਾ ਮਤਲਬ ਕੰਮ ਕਰਨ ਵਾਲਾ। ਕਿਸਾਨ ਦੇ ਨਾਲ ਹੋਰ ਵੀ ਬੰਦੇ ਕੰਮ ਕਰਦੇ ਹੁੰਦੇ ਆ, ਜਿਨ੍ਹਾਂ ਨੂੰ ਆਪਾਂ ਕਾਮੇ ਬੋਲਦੇ ਹਾਂ। ਤਾਂ ਉਹ ਕਾਮੇ ਦਾ ਅਰਥ ਕੀ ਲਵਾਂਗੇ? ਕੰਮ ਕਰਨ ਵਾਲੇ। ਤਾਂ ਉਹ ਕੰਮ ਕਰਨ ਵਾਲੇ ਨੂੰ ਹੁਕਮ ਦਿੱਤਾ ਕਿ ਲੈ, ਇਸ ਨੂੰ ਪਿੰਜਰੇ ਵਿੱਚ ਬੰਦ ਕਰ ਦੇ, ਦੇਖੀ ਇਹ ਉੱਡ ਨਾ ਜਾਵੇ, ਠੀਕ ਹੈ, ਕਿ ਇਹ ਉੱਡ ਨਾ ਜਾਵੇ, ਇਹਨੂੰ ਪਿੰਜਰੇ 'ਚ ਬੰਦ ਕਰ ਦੇ। ਤਾਂ ਜਦੋਂ ਕਿਸਾਨ ਦੇ ਬੱਚੇ, ਹੁਣ ਦੇਖੋ ਚਿੜੀ ਨੂੰ ਤਾਂ ਪਿੰਜਰੇ 'ਚ ਬੰਦ ਕਰਤਾ ਫਿਰ, ਪਰ ਜਦੋਂ ਕਿਸਾਨ ਦੇ ਬੱਚੇ ਸਕੂਲੋਂ ਪੜ੍ਹ ਕੇ ਘਰ ਆਏ ਤਾਂ ਉਹਨਾਂ ਨੇ ਵੇਖਿਆ ਕਿ ਇੱਕ ਚਿੜੀ ਆ ਜਿਹੜੀ ਪਿੰਜਰੇ ਦੇ ਵਿੱਚ ਰੋ ਰਹੀ ਸੀ ਹੁਬਕੂ ਹੁਬਕੂ। ਜਦੋਂ ਮੰਮੀ ਪਾਪਾ ਡਾਂਟਦੇ ਨਾ ਤੇ ਫਿਰ ਆਪਾਂ ਰੋਂਦੇ ਹਾਂ, ਹਨਾ? ਸੋ ਚਿੜੀ ਇਸ ਤਰ੍ਹਾਂ ਹੀ ਹੁਬਕੂ ਹੁਬਕੂ ਰੋ ਰਹੀ ਸੀ। ਤਾਂ ਬੱਚਿਆਂ ਨੇ ਪੁੱਛਿਆ ਕਿ ਚਿੜੀਏ ਚਿੜੀਏ, ਤੂੰ ਕਿਉਂ ਰੋਂਦੀ ਹੈ? ਤਾਂ ਚਿੜੀ ਨੇ ਰੋਂਦਿਆਂ ਰੋਂਦਿਆਂ ਫਿਰ ਕੀ ਕਿਹਾ ਅੱਗੋਂ ਕਿ ਟਾਹਲੀ ਮੇਰੇ ਬਚੜੇ ਲੱਕ ਟੂਣੂ ਟੂਣੂ, ਮੀਂਹ ਆਇਆ ਭਿੱਜ ਜਾਣਗੇ ਲੱਕ ਟੂਣੂ ਟੂਣੂ, ਮੈਨੂੰ ਕਿਸਾਨ ਨੇ ਪਿੰਜਰੇ 'ਚ ਪਾਇਆ ਲੱਕ ਟੂਣੂ ਟੂਣੂ, ਉਹਨੂੰ ਭੋਰਾ ਤਰਸ ਨਾ ਆਇਆ ਲੱਕ ਟੁਣੂ ਟੁਣੂ। ਇਸ ਅੰਦਾਜ਼ ਦੇ ਵਿੱਚ ਉਹਨੇ ਬੱਚਿਆਂ ਨੂੰ ਉੱਤਰ ਦਿੱਤਾ।
ਕਿਉਂਕਿ ਟਾਹਲੀ ਤੇ ਬਚੜੇ ਸੀ ਉਹਦੇ ਬੱਚੇ ਸੀ। ਕਹਿੰਦੀ, ਜੇ ਮੀਂਹ ਆ ਗਿਆ, ਭਿੱਜ ਜਾਣਗੇ। ਕਹਿੰਦੀ, ਕਿਸਾਨ ਨੇ ਮੈਨੂੰ ਪਿੰਜਰੇ 'ਚ ਪਾ ਲਿਆ, ਹੁਣ ਮੈਂ ਕੀ ਕਰਾਂ? ਤੇ ਇਹਨੂੰ ਮੇਰੇ ਤੇ ਭੋਰਾ ਤਰਸ ਨਹੀਂ ਆਇਆ। ਭੋਰਾ ਮਤਲਬ ਥੋੜਾ ਜਿਹਾ ਵੀ ਤਰਸ ਨਹੀਂ ਹੈ। ਤਰਸ ਮਤਲਬ ਹਮਦਰਦੀ ਨਹੀਂ ਆਈ ਭੋਰਾ। ਠੀਕ ਹੈ? ਜਦੋਂ ਆਪਾਂ ਨੂੰ ਕਿਸੇ ਤੇ ਬਿਲਕੁਲ ਵੀ ਤਰਸ ਨਾ ਆਉਣਾ, ਰਹਿਮ ਨਾ ਆਉਣਾ, ਬਿਲਕੁਲ ਵੀ ਰਹਿਮ ਨਾ ਆਉਣਾ, ਥੋੜਾ ਜਿਹਾ ਵੀ ਰਹਿਮ ਨਾ ਆਉਣਾ, ਤਾਂ ਕਿਸਾਨ ਨੂੰ ਚਿੜੀ ਤੇ ਬਿਲਕੁਲ ਨਹੀਂ ਆਇਆ ਰਹਿਮ। ਤਾਂ ਕਿਸਾਨ ਨੇ ਗੁੱਸੇ 'ਚ ਕਿਹਾ, ਪਰ ਤੂੰ ਤਾਂ ਮੇਰਾ ਖੇਤ ਉਜਾੜਨ ਲੱਗੀ ਸੀ। ਤਾਂ ਫਿਰ ਅੱਗੋਂ ਚਿੜੀ ਨੇ ਕੀ ਕਿਹਾ? ਪਰ ਮੈਂ ਤਾਂ ਤੇਰੀਆਂ ਫਸਲਾਂ ਨੂੰ ਉਜਾੜਨ ਵਾਲੇ ਕੀੜੇ ਖਾ ਕੇ ਤੇਰੀ ਮਦਦ ਵੀ ਤਾਂ ਕਰਦੀ ਹਾਂ, ਇਹ ਤੂੰ ਕਿਉਂ ਭੁੱਲ ਗਿਆ ਹੈ? ਠੀਕ ਹੈ? ਦੇਖੋ, ਜੇ ਪੰਛੀ ਹੈ ਨਾ, ਜੇ ਖੇਤ ਦੇ ਵਿੱਚ ਦਾਣੇ ਚੁਗਦੇ ਆ, ਤਾਂ ਉਹ ਜਿਹੜੇ ਥੱਲੇ ਡਿੱਗੇ ਆ ਦਾਣੇ, ਉਹ ਚੁਗਦੇ ਆ, ਉਹ ਖੇਤ ਉਜਾੜਦੇ ਨਹੀਂ। ਔਰ ਉਹ ਆਪਣੀ ਮਦਦ ਵੀ ਕਰਦੇ ਆ, ਕਿਸਾਨਾਂ ਦੀ ਮਦਦ ਵੀ ਕਰਦੇ ਆ। ਜਿਹੜੇ ਕੀੜੇ ਫਸਲ ਨੂੰ ਖਰਾਬ ਕਰਦੇ ਆ ਨਾ, ਤਾਂ ਉਹ ਕੀੜੇ ਖਾ ਕੇ ਉਹਨਾਂ ਦੀ ਮਦਦ ਵੀ ਕਰਦੇ ਆ। ਇਸੇ ਤਰ੍ਹਾਂ ਚਿੜੀ ਨੇ ਜਵਾਬ ਦਿੱਤਾ ਕਿਸਾਨ ਨੂੰ ਕਿ ਮੈਂ ਤੇਰੀ ਕੀੜੇ ਖਾ ਕੇ ਮਦਦ ਕਰਦੀ ਹਾਂ। ਤਾਂ ਕਿਸਾਨ ਦੀ ਫਿਰ ਅੱਗੇ ਘਰ ਵਾਲੀ ਵੀ ਸੁਣ ਰਹੀ ਸੀ। ਤਾਂ ਕਿਸਾਨ ਦੀ ਘਰ ਵਾਲੀ ਨੇ ਕੀ ਕਿਹਾ? ਕਿਸਾਨ ਦੀ ਘਰ ਵਾਲੀ ਮਤਲਬ ਜਿਹੜੀ ਉਹਦੀ ਵਾਈਫ ਹੈ, ਮਤਲਬ ਸੁਆਣੀ, ਉਹਦੀ ਪਤਨੀ, ਕਿ ਇਸ ਵਿਚਾਰੀ ਦੇ ਬੱਚੇ ਭੁੱਖੇ ਨੇ, ਉਹ ਇਕੱਲੇ ਕੀ ਕਰਨਗੇ? ਤਾਂ ਉਸਦੇ ਬੱਚਿਆਂ ਨੇ ਵੀ ਕਿਹਾ ਕਿਸਾਨ ਦੇ ਕਿ ਜੇ ਤੁਸੀਂ ਚਿੜੀ ਨੂੰ ਨਾ ਛੱਡਿਆ ਤਾਂ ਅਸੀਂ ਵੀ ਰੋਟੀ ਨਹੀਂ ਖਾਵਾਂਗੇ। ਆਪਣੇ ਭੁੱਖੇ ਬੱਚਿਆਂ ਨੂੰ ਵੇਖ ਕੇ ਕਿਸਾਨ ਨੂੰ ਚਿੜੀ ਦੇ ਭੁੱਖੇ ਵੋਟਾਂ ਦਾ ਖਿਆਲ ਆਇਆ। ਹੁਣ ਦੇਖੋ, ਜਦੋਂ ਬੱਚਿਆਂ ਨੇ ਕਿਹਾ ਨਾ ਕਿ ਅਸੀਂ ਵੀ ਰੋਟੀ ਨਹੀਂ ਖਾਵਾਂਗੇ, ਜਦੋਂ ਆਪਦੇ ਬੱਚਿਆਂ ਬਾਰੇ ਕਿਸਾਨ ਨੇ ਸੋਚਿਆ, ਫਿਰ ਚਿੜੀ ਦੇ ਬੱਚਿਆਂ ਬਾਰੇ ਖਿਆਲ ਆਇਆ। ਤਾਂ ਫਿਰ ਉਸਨੇ ਪਿੰਜਰਾ ਖੋਲ ਦਿੱਤਾ ਔਰ ਚਿੜੀ ਫੁਰ ਕਰਕੇ ਉੱਡ ਗਈ। ਔਰ ਚਿੜੀ ਆਪਣੇ ਆਲਣੇ ਵੱਲ ਉੱਡਦੀ ਉੱਡਦੀ ਕੀ ਗਾ ਰਹੀ ਸੀ ਕਿ ਟਾਹਲੀ ਮੇਰੇ ਬਚੜੇ ਲੱਗ ਟੁਣੂ ਟੁਣੂ। ਠੀਕ ਹੈ? ਇਸ ਕਰਕੇ ਪੰਛੀਆਂ ਨੂੰ ਆਪਾਂ ਨੂੰ ਪਿੰਜਰੇ 'ਚ ਕੈਦ ਨਹੀਂ ਕਰਕੇ ਰੱਖਣਾ ਚਾਹੀਦਾ। ਠੀਕ ਹੈ? ਕਿਉਂਕਿ ਪੰਛੀ ਆ ਜਿਹੜੇ ਨਾ, ਉਹ ਆਪਣੀ ਬਹੁਤ ਤਰ੍ਹਾਂ ਨਾਲ ਮਦਦ ਕਰਦੇ ਆ। ਸਾਨੂੰ ਉਹਨਾਂ ਪ੍ਰਤੀ ਪਿਆਰ ਦੀ ਭਾਵਨਾ ਰੱਖਣੀ ਚਾਹੀਦੀ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਸ ਪਾਠ ਦੀ ਜਿਹੜੀ ਪਾਠ ਹੈ ਜਿਹੜਾ, ਉਹ ਸਮਝ ਆਇਆ ਹੋਊਗਾ। ਤੇ ਜਿਹੜੀ ਇਹਦੇ ਇਹਦਾ ਪਿਛਲਾ ਅਭਿਆਸ ਕਾਰਜ ਹੈ, ਉਹ ਮੈਂ ਮਤਲਬ ਅੱਜ ਹੀ ਭਾਗ ਨੰਬਰ ਦੋ ਦੇ ਵਿੱਚ ਅਪਲੋਡ ਕਰ ਦੂੰਗੀ। ਠੀਕ ਹੈ? ਤੁਹਾਨੂੰ ਬਹੁਤ ਜ਼ਿਆਦਾ ਮਦਦ ਮਿਲੂਗੀ ਇਸ ਤੋਂ। ਸੋ ਵੀਡੀਓ ਦੇਖ ਕੇ ਤੁਸੀਂ ਇਸ ਪਾਠ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਹੋ। ਧੰਨਵਾਦ।